ਸਾਧ ਸੰਗਤ ਜੀ, ਅੱਸੂ ਦਾ ਮਹੀਨਾ ਚੜ੍ਹਿਆ ਤੇ ਚੜ੍ਹਿਆ ਦਿਨ ਕਰਮਾਂ ਵਾਲਾ ਏ। ਹਰ ਦਮ ਰਾਖੀ ਕਰਦਾ ਮੇਰੀ, ਉਹ ਕਰਦਾ ਹਾਰਾਂ ਵਾਲਾ ਏ। ਅੱਸੂ ਦਾ ਮਹੀਨਾ ਚੜ੍ਹਿਆ ਤੇ ਦਿਨ ਚੜ੍ਹਿਆ ਮੰਗਲਵਾਰ। ਆਪਣੀ ਭਗਤੀ ਮੁਕਤੀ ਵਾਸਤੇ ਕਰੋ ਗੁਰੂ ਚਰਨਾਂ ਨਾਲ ਪਿਆਰ। ਕਰਮਾਂ ਵਾਲਾ ਅੱਸੂ ਚੜ੍ਹਿਆ, ਹਰ ਘਰ ਵਿੱਚ ਖੁਸ਼ੀਆਂ ਆਵੇ। ਮੇਰਾ ਸਤਿਗੁਰ ਹਾਰਾਂ ਵਾਲਾ, ਉਹ ਸਭ ਤੇ ਕਰਮ ਕਮਾਵੇ। ਬੋਲੋ ਸਾਚੇ ਦਰਬਾਰ ਕੀ। ਸੋ ਅੱਸੂ ਮਹੀਨੇ ਦੀ ਸ਼ੁਰੂ ਹੋਣ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ ਹੋਣ। ਸ਼੍ਰੀ ਸਵਾਮੀ ਜੀ ਮਹਾਰਾਜ ਸਭ ਤੇ ਕਿਰਪਾ ਕਰਨ, ਬਾਬਾ ਜੀ ਕਿਰਪਾ ਕਰਨ। ਆਉਣ ਵਾਲਾ ਸਮਾਂ ਬਹੁਤ ਖੁਸ਼ੀਆਂ ਭਰਿਆ ਆਵੇ, ਪੂਰੀ ਦੁਨੀਆ ਤੇ, ਪੂਰੇ ਨਗਰ ਤੇ, ਪੂਰੇ ਵਿਸ਼ਵ ਤੇ। ਭਗਵਾਨ ਆਪਣੀ ਨਜ਼ਰੇ ਕਰਮ ਬਣਾਈ ਰੱਖੇ, ਸਭ ਦੇ ਉੱਤੇ ਚੜ੍ਹਦੀ ਕਲਾ ਬਖਸ਼ੇ। ਬੋਲੋ ਜੈਕਾਰਾ, ਬੋਲ ਮੇਰੇ ਸ਼੍ਰੀ ਗੁਰੂ ਮਹਾਰਾਜ, ਬੋਲੋ ਸ਼੍ਰੀ ਨੰਗਲੀ ਨਿਵਾਸੀ ਭਗਵਾਨ ਕੀ, ਬੋਲੋ ਸ਼੍ਰੀ ਪਰਮ ਦਿਆਲ ਮਹਾਰਾਜ ਬੋਲ ਮੇਰੇ Possi ਨਿਵਾਸੀ ਭਗਵਾਨ ਕੀ ਜੈ।
ਕੀ ਜੈ।